ਗੱਲ ਮਾਰਚ ਦੋ ਹਜ਼ਾਰ ਵੀਹ ਦੀ ਹੈ। ਇੱਕ ਬੱਚੀ ਆਪਣੀ ਮਾਂ ਕੋਲ ਜਾਂਦੀ ਹੈ, ਮਾਂ ਨੂੰ ਕਹਿੰਦੀ ਹੈ ਕਿ ਮਾਂ, ਆਪਣਾ ਜੋ ਗਵਾਂਢੀ ਅੰਕਲ ਹੈ ਉਹ ਮੈਨੂੰ ਇੱਕ ਗੋਲੀ ਖਵਾ ਦਿੰਦਾ ਹੈ, ਉਸ ਤੋਂ ਬਾਅਦ ਮੇਰੀ ਉਤੇਜਨਾ ਵੱਧ ਜਾਂਦੀ ਹੈ, ਮੇਰਾ ਦਿਲ ਕਰਦਾ ਕਿ ਮੈਂ ਮਰਦਾਂ ਦੇ ਨਾਲ ਬੈਠਾਂ, ਉਹਨਾਂ ਦੇ ਨਾਲ ਗੱਲਾਂ ਕਰਾਂ ਤੇ ਉਹਨਾਂ ਨਾਲ ਗਲਤ ਕੰਮ ਕਰਾਂ। ਇਹ ਸੁਣ ਕੇ ਮਾਂ ਬੇਟੀ ਨੂੰ ਕਹਿੰਦੀ ਹੈ ਕਿ ਬੇਟੀ ਚੁੱਪ ਕਰ ਜਾ, ਇਹ ਗਵਾਂਢੀ ਬੜਾ ਹੀ ਖਤਰਨਾਕ ਕਿਸਮ ਦਾ ਬੰਦਾ ਹੈ, ਇਹ ਆਪਣਾ ਨੁਕਸਾਨ ਕਰ ਦੇਵੇਗਾ, ਕਿਉਂਕਿ ਤੇਰੇ ਪਿਤਾ ਬਾਹਰ ਰਹਿੰਦੇ ਨੇ, ਆਪਾਂ ਇਕੱਲੀਆਂ ਹੀ ਇੱਥੇ ਰਹਿ ਰਹੀਆਂ, ਇਸ ਲਈ ਤੂੰ ਬੋਲ ਨਾ, ਚੁੱਪ ਕਰ ਜਾ। ਬੇਟੀ ਆਪਣੀ ਮਾਂ ਦੀ ਗੱਲ ਸੁਣ ਕੇ ਚੁੱਪ ਕਰ ਜਾਂਦੀ ਹੈ। ਇਹ ਸਿਲਸਿਲਾ ਐਦਾਂ ਹੀ ਚੱਲਦਾ ਰਹਿੰਦਾ ਹੈ, ਪਰ ਜਦੋਂ ਇਸ ਸਾਰੇ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਹੈ ਤਾਂ ਪਰਿਵਾਰ ਦੇ ਲੋਕ ਵੀ ਹੈਰਾਨ ਸੀ ਤੇ ਜਿਸ ਜਿਸ ਨੇ ਇਹ ਘਟਨਾ ਸੁਣੀ ਉਸ ਦੇ ਵੀ ਦੰਦ ਜੁੜ ਗਏ। ਪੁਲਿਸ ਨੂੰ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਇਹ ਕਿੱਦਾਂ ਹੋ ਸਕਦਾ ਹੈ। ਤੇ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ ਤਾਂ ਜੱਜ ਸਾਹਿਬ ਵੀ ਇਹ ਸੁਣ ਕੇ ਹੈਰਾਨ ਹੋ ਜਾਂਦੇ ਹੈ। ਜੱਜ ਸਾਹਿਬ ਨੂੰ ਵੀ ਯਕੀਨ ਨਹੀਂ ਆਉਂਦਾ ਕਿ ਐਦਾਂ ਦੇ ਇਨਸਾਨ ਵੀ, ਦਰਿੰਦੇ ਇਨਸਾਨ ਵੀ ਕੀ ਇਸ ਧਰਤੀ ਉੱਤੇ ਰਹਿੰਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Maharashtra ਦੇ ਸ਼ਹਿਰ Mumbai ਦੀ। ਇੱਥੋਂ ਦੀ ਹਾਈ ਕੋਰਟ ਦੇ ਵਿੱਚ ਇੱਕ ਬੰਦਾ ਆਪਣੀ ਜ਼ਮਾਨਤ ਅਰਜ਼ੀ ਲਾਉਂਦਾ ਹੈ। ਇਹ ਗੱਲ ਹੈ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ। ਜਦੋਂ ਉਹ ਆਪਣੀ ਜ਼ਮਾਨਤ ਦੀ ਅਰਜ਼ੀ ਲਾਉਂਦਾ ਹੈ ਤਾਂ ਜੱਜ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਤਾਂ ਕਿਸੇ ਕੀਮਤ ਤੇ ਵੀ ਜ਼ਮਾਨਤ ਨਹੀਂ ਮਿਲ ਸਕਦੀ, ਤੇਰੀ ਘਰਵਾਲੀ ਨੂੰ ਤਾਂ ਜ਼ਮਾਨਤ ਦੇਤੀ ਪਰ ਤੈਨੂੰ ਜ਼ਮਾਨਤ ਨਹੀਂ ਮਿਲ ਸਕਦੀ, ਕਿਉਂਕਿ ਜੱਜ ਸਾਹਿਬ ਦੇ ਕੋਲ ਇੱਕ ਸਤਾਈ ਪੰਨਿਆਂ ਵਾਲੀ ਡਾਇਰੀ ਪਈ ਸੀ, ਜਿਸ ਵੱਲ ਉਹਨਾਂ ਨੇ ਇਸ਼ਾਰਾ ਕਰਕੇ ਕਿਹਾ ਕਿ ਮੈਨੂੰ ਤਾਂ ਯਕੀਨ ਨਹੀਂ ਆ ਰਿਹਾ ਕਿ ਇਸ ਧਰਤੀ ਤੇ ਉੱਤੇ ਤੇਰੇ ਵਰਗੇ ਦਰਿੰਦੇ ਤੇ ਤੇਰੇ ਵਰਗੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੇ ਵੀ ਇਨਸਾਨ ਜਿਉਂਦੇ ਨੇ, ਇਨਸਾਨ ਰਹਿੰਦੇ ਨੇ। ਇਹ ਗੱਲ ਕਹਿ ਕੇ ਜੱਜ ਸਾਹਿਬ ਨੇ ਉਸ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ। ਬੰਦਾ ਕਹਿ ਰਿਹਾ ਸੀ ਕਿ ਮੈਨੂੰ ਤਿੰਨ ਸਾਲ ਜੇਲ੍ਹ ਦੇ ਵਿੱਚ ਹੋ ਗਏ, ਮੈਨੂੰ ਜ਼ਮਾਨਤ ਦੇ ਦਿਓ, ਪਰ ਜੱਜ ਸਾਹਿਬ ਨੇ ਕਿਹਾ ਕਿ ਤੈਨੂੰ ਜ਼ਮਾਨਤ ਕਿਸੇ ਵੀ ਕੀਮਤ ਤੇ ਨਹੀਂ ਮਿਲ ਸਕਦੀ, ਤੂੰ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਹੀ ਨਹੀਂ। ਫੇਰ ਇਹ ਕਹਾਣੀ ਟੀਵੀ, ਅਖਬਾਰ, ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਦੀ ਹੈ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜਦੋਂ ਇੱਕ ਬੱਚੀ ਚੌਥੀ ਕਲਾਸ ਵਿੱਚ ਪੜ੍ਹਦੀ ਸੀ ਤੇ ਉਸ ਦੀ ਉਮਰ ਅੱਠ ਸਾਲ ਸੀ। ਉਹ ਸਕੂਲੋਂ ਆਪਣੇ ਘਰ ਆਉਂਦੀ ਹੈ, ਉਸ ਦੀ ਮਾਂ ਘਰੇ ਨਹੀਂ ਹੁੰਦੀ, ਤਾਂ ਉਸ ਦੇ ਗੁਆਂਢ ਵਿੱਚ ਰਹਿੰਦਾ ਇੱਕ ਅੰਕਲ ਉਸ ਨੂੰ ਆਪਣੇ ਨਾਲ ਲੈ ਜਾਂਦਾ ਹੈ। ਆਪਣੇ ਘਰ ਵਿੱਚ ਲਿਜਾ ਕੇ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ। ਜਿੰਨਾ ਸਮਾਂ ਉਸ ਦੀ ਮਾਂ ਘਰ ਨਹੀਂ ਆਉਂਦੀ, ਓਨਾ ਸਮਾਂ ਉਹ ਬੰਦਾ ਉਸ ਅੱਠ ਸਾਲਾਂ ਦੀ ਬੱਚੀ ਦੇ ਨਾਲ ਗੰਦੀਆਂ ਗੰਦੀਆਂ ਹਰਕਤਾਂ ਕਰਦਾ ਹੈ। ਬੱਚੀ ਛੋਟੀ ਹੁੰਦੀ ਹੈ, ਵਿਰੋਧ ਵੀ ਕਰ ਨਹੀਂ ਪਾਉਂਦੀ ਤੇ ਜਦੋਂ ਮਾਂ ਆ ਜਾਂਦੀ ਹੈ ਤਾਂ ਉਹ ਉਸ ਨੂੰ ਕਹਿ ਦਿੰਦਾ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਤਾਂ ਮੈਂ ਤੈਨੂੰ ਵੀ ਮਾਰ ਦੇਵਾਂਗਾ ਤੇ ਤੇਰੀ ਮਾਂ ਨੂੰ ਵੀ ਮਾਰ ਦੇਵਾਂਗਾ। ਦਿਨ ਲੰਘਦੇ ਨੇ। ਹੁਣ ਜਦੋਂ ਵੀ ਉਸ ਬੱਚੀ ਦੀ ਮਾਂ ਬਾਹਰ ਹੁੰਦੀ ਹੈ ਤਾਂ ਇਹ ਉਸ ਨਾਲ ਇੱਦਾਂ ਹੀ ਗਲਤ ਹਰਕਤਾਂ ਕਰਦਾ ਹੈ ਤੇ ਇਸ ਨੂੰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਗੋਲੀ ਖਵਾਉਂਦਾ ਹੈ। ਗੋਲੀ ਖਵਾਉਣ ਦੇ ਨਾਲ ਇਸ ਕੁੜੀ ਦੀ ਉਤੇਜਨਾ ਵੱਧ ਜਾਂਦੀ ਹੈ ਤੇ ਫਿਰ ਇਸ ਦੇ ਨਾਲ ਗੰਦਾ ਕੰਮ ਕਰਦਾ ਹੈ। ਜਾਣੀ ਸ਼ੁਰੂ ਵਿੱਚ ਹੀ ਇਹ ਬੰਦਾ ਉਸ ਬੱਚੀ ਨੂੰ ਐਦਾਂ ਦੀਆਂ ਗੋਲੀਆਂ ਦੇਣ ਲੱਗ ਗਿਆ ਸੀ ਜਿਸ ਨਾਲ ਉਸ ਦੀ ਉਤੇਜਨਾ ਵੱਧਦੀ, ਉਸ ਦੇ ਸਰੀਰ ਦੇ Harmon ਬੜੀ ਤੇਜ਼ੀ ਨਾਲ ਵਧਣ ਲੱਗੇ, ਉਸ ਦੇ ਅੰਗਾਂ ਦਾ ਵਿਕਾਸ ਬੜੀ ਤੇਜ਼ੀ ਨਾਲ ਹੋਣ ਲੱਗਿਆ। ਹੁਣ ਉਸ ਦਾ ਸਰੀਰ ਬੱਚੀਆਂ ਵਰਗਾ ਨਹੀਂ ਲੱਗਦਾ ਸੀ ਤੇ ਇਹ ਦਰਿੰਦਾ ਉਸ ਦੇ ਨਾਲ ਗਲਤ ਕੰਮ ਕਰਦਾ, ਕਿਉਂਕਿ ਹੁਣ ਉਸ ਬੱਚੀ ਨੂੰ ਵੀ ਆਦਤ ਪੈ ਗਈ ਸੀ। ਉਸ ਬੱਚੀ ਦਾ ਵੀ ਦਿਲ ਹੁਣ ਕਿਸੇ ਮਰਦ ਕੋਲ, ਕਿਸੇ ਮਰਦ ਦੇ ਨਾਲ ਬੈਠਣ ਲਈ, ਉਸ ਨਾਲ ਗੰਦਾ ਕੰਮ ਕਰਨ ਲਈ ਕਰਦਾ। ਸਿਲਸਿਲਾ ਚੱਲਦਾ ਜਾਂਦਾ ਹੈ। ਅੱਠ, ਨੌ, ਦਸ, ਗਿਆਰਾਂ ਸਾਲਾਂ ਦੀ ਉਹ ਬੱਚੀ ਹੋ ਜਾਂਦੀ ਹੈ। ਕਿਸੇ ਨੂੰ ਵੀ ਇਸ ਗੱਲ ਦੀ ਭਿਣਕ ਨਹੀਂ ਪੈਂਦੀ, ਪਰ ਉਸ ਬੰਦੇ ਦੀ ਘਰਵਾਲੀ ਨੂੰ ਇਹ ਸਭ ਕੁਝ ਪਤਾ ਹੁੰਦਾ ਹੈ, ਪਰ ਉਹ ਕਦੇ ਵੀ ਇਸ ਗੱਲ ਦਾ ਵਿਰੋਧ ਨਹੀਂ ਕਰਦੀ। ਉਸ ਦੇ ਸਾਹਮਣੇ ਹੀ ਇਹ ਬੰਦਾ ਬੱਚੀ ਦੇ ਨਾਲ ਇਹ ਗੰਦਾ ਕੰਮ ਕਰਦਾ ਹੁੰਦਾ ਹੈ। ਬੱਚੀ ਦਾ ਪਿਤਾ ਤਾਂ ਦੁਬਈ ਦੇ ਵਿੱਚ ਹੁੰਦਾ ਹੈ, ਪਰ ਮਾਤਾ ਨੂੰ ਵੀ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਲੱਗਦਾ। ਹੁਣ ਇਸ ਬੱਚੀ ਨੂੰ ਇੱਕ ਬਿਮਾਰੀ ਲੱਗ ਗਈ ਸੀ ਜਿਸ ਦਾ ਨਾਂ ਨਿਮਫੋਮੈਨੀਅਕ ਸੀ। ਇਸ ਬਿਮਾਰੀ ਦੇ ਕਾਰਨ ਕੁੜੀ ਨੂੰ ਸੈਕਸ ਕਰਨ ਦੀ ਆਦਤ ਪੈ ਜਾਂਦੀ ਹੈ। ਹੁਣ ਇਹ ਕੁੜੀ ਉਸ ਬੰਦੇ ਨੂੰ ਉਡੀਕਦੀ ਰਹਿੰਦੀ ਹੈ ਕਿ ਕਦੋਂ ਆਵੇਗਾ, ਕਦੋਂ ਮੇਰੇ ਨਾਲ ਸਰੀਰਕ ਸੰਬੰਧ ਬਣਾਵੇਗਾ। ਸਮਾਂ ਅੱਗੇ ਲੰਘਦਾ ਹੈ ਤੇ ਹੁਣ ਮਾਰਚ ਦੋ ਹਜ਼ਾਰ ਵੀਹ ਆ ਜਾਂਦਾ ਹੈ ਤੇ ਇਹ ਕੁੜੀ ਆਪਣੀ ਮਾਂ ਨੂੰ ਦੱਸਦੀ ਹੈ ਕਿ ਮਾਂ, ਆਪਣਾ ਜੋ ਗੁਆਂਢੀ ਅੰਕਲ ਹੈ ਉਹ ਮੈਨੂੰ ਗੋਲੀ ਖਵਾ ਦਿੰਦਾ ਹੈ, ਜਿਸ ਨਾਲ ਮੇਰੇ ਸਰੀਰ ਦੇ ਵਿੱਚ ਉਤੇਜਨਾ ਵੱਧ ਜਾਂਦੀ ਹੈ ਤੇ ਮੇਰਾ ਦਿਲ ਕਿਸੇ ਬੰਦੇ ਦੇ ਨਾਲ ਗੰਦਾ ਕੰਮ ਕਰਨ ਨੂੰ ਕਰਦਾ ਹੈ। ਮਾਂ ਉਸ ਦੀ ਇਹ ਗੱਲ ਸੁਣਦੀ ਹੈ, ਪਰ ਉਸ ਨੂੰ ਕਹਿੰਦੀ ਹੈ ਕਿ ਐਦਾਂ ਦੀਆਂ ਗੱਲਾਂ ਨਹੀਂ ਕਰਦੇ, ਇਹ ਬੰਦਾ ਬੜਾ ਹੀ ਖਤਰਨਾਕ ਹੈ, ਇਹ ਆਪਣਾ ਨੁਕਸਾਨ ਕਰ ਦੇਵੇਗਾ, ਇਸ ਲਈ ਤੂੰ ਇਸ ਗੱਲ ਨੂੰ ਇੱਥੇ ਹੀ ਦੱਬ ਦੇਵੇ। ਕੁੜੀ ਉਸ ਗੱਲ ਨੂੰ ਉੱਥੇ ਹੀ ਦੱਬ ਦਿੰਦੀ ਹੈ, ਕੁੜੀ ਚੁੱਪ ਹੋ ਜਾਂਦੀ ਹੈ। ਹੁਣ ਇਹ ਕੁੜੀ ਸਤਾਰਾਂ ਸਾਲਾਂ ਦੀ ਹੋ ਜਾਂਦੀ ਹੈ। ਮਈ ਦੋ ਹਜ਼ਾਰ ਇੱਕੀ ਆ ਜਾਂਦਾ ਹੈ ਤੇ ਉਹ ਬੰਦਾ ਇਸ ਕੁੜੀ ਦੇ ਨਾਲ ਤਕਰੀਬਨ ਨੌਂ ਸਾਲ ਤੱਕ ਦਰਿੰਦਗੀ ਕਰਦਾ ਰਿਹਾ। ਇਹ ਕੁੜੀ ਹੁਣ ਘਰੋਂ ਲਾਪਤਾ ਹੋ ਜਾਂਦੀ ਹੈ, ਕਿਸੇ ਮੁੰਡੇ ਦੇ ਨਾਲ ਭੱਜ ਜਾਂਦੀ ਹੈ। ਮਾਂ ਇਸ ਕੁੜੀ ਦੀ ਭਾਲ ਕਰਦੀ ਹੈ, ਇੱਧਰ ਉੱਧਰ ਪਤਾ ਕਰਦੀ ਹੈ, ਪਰ ਕਿਤੇ ਵੀ ਉਸ ਨੂੰ ਆਪਣੀ ਕੁੜੀ ਦਾ ਪਤਾ ਨਹੀਂ ਚੱਲਦਾ। ਉਸ ਤੋਂ ਬਾਅਦ ਫਿਰ ਉਹ ਆਪਣੇ ਪਤੀ ਜੋ ਦੁਬਈ ਦੇ ਵਿੱਚ ਕੰਮ ਕਰਦਾ ਸੀ ਉਸ ਨੂੰ ਦੱਸਦੀ ਹੈ ਕਿ ਆਪਣੀ ਕੁੜੀ ਲਾਪਤਾ ਹੋ ਗਈ। ਉਹ ਦੁਬਈ ਦੇ ਵਿੱਚੋਂ ਘਰ ਵਾਪਸ ਆਉਂਦਾ ਹੈ ਤੇ ਉਹ ਵੀ ਕੁੜੀ ਦੀ ਭਾਲ ਕਰਦਾ ਹੈ, ਪਰ ਕੁੜੀ ਨਹੀਂ ਮਿਲਦੀ। ਉਸ ਤੋਂ ਬਾਅਦ ਫਿਰ ਉਹ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਂਦੇ ਨੇ ਗੁੰਮਸ਼ੁਦਗੀ ਦੀ ਤੇ ਕਹਿੰਦੇ ਨੇ ਕਿ ਸਾਨੂੰ ਲੱਗਦਾ ਹੈ ਕਿ ਸਾਡੀ ਕੁੜੀ ਕਿਸੇ ਮੁੰਡੇ ਨਾਲ ਭੱਜ ਗਈ। ਕੁੜੀ ਦੀ ਉਮਰ ਸਤਾਰਾਂ ਸਾਲ ਹੁੰਦੀ ਹੈ ਤੇ ਪੁਲਿਸ ਇਸ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਜਾਂਚ ਕਰਦੀ ਹੈ। ਫਿਰ ਪੁਲਿਸ ਮਾਤਾ-ਪਿਤਾ ਨੂੰ ਕਹਿੰਦੀ ਹੈ ਕਿ ਅਸੀਂ ਤੁਹਾਡੀ ਕੁੜੀ ਦਾ ਕਮਰਾ ਦੇਖਣਾ ਚਾਹੁੰਦੇ ਹਾਂ, ਸ਼ਾਇਦ ਸਾਨੂੰ ਉੱਥੋਂ ਕੁਝ ਸਬੂਤ ਮਿਲ ਜਾਵੇ, ਕੋਈ ਕਲੂ ਮਿਲ ਜਾਵੇ। ਤਾਂ ਪੁਲਿਸ ਉਸ ਕੁੜੀ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਉੱਥੋਂ ਪੁਲਿਸ ਦੇ ਹੱਥ ਇੱਕ ਡਾਇਰੀ ਲੱਗਦੀ ਹੈ। ਸਤਾਈ ਪੰਨੇ ਉਸ ਡਾਇਰੀ ਦੇ ਉਸ ਕੁੜੀ ਨੇ ਲਿਖੇ ਹੁੰਦੇ ਨੇ, ਜਿਸ ਵਿੱਚ ਉਸ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਹਾਣੀ ਲਿਖੀ ਹੁੰਦੀ ਹੈ ਕਿ ਕਿਵੇਂ ਕਿਵੇਂ ਜਦੋਂ ਉਹ ਅੱਠ ਸਾਲ ਦੀ ਸੀ ਉਦੋਂ ਉਸ ਦੇ ਗੁਆਂਢੀ ਅੰਕਲ ਨੇ ਉਸ ਨਾਲ ਕੀ ਕੁਝ ਕੀਤਾ, ਕੀ ਕੁਝ ਕਰਦਾ ਰਿਹਾ, ਕਿੱਦਾਂ ਕਿੱਦਾਂ ਉਸ ਨਾਲ ਹੋਇਆ। ਉਹ ਸਾਰੀ ਡਾਇਰੀ ਪੜ੍ਹ ਕੇ ਪੁਲਿਸ ਹੈਰਾਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਸ ਗੁਆਂਢੀ ਨੂੰ ਤੇ ਉਸ ਦੀ ਪਤਨੀ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਉਸ ਡਾਇਰੀ ਦੇ ਵਿੱਚ ਇਹ ਵੀ ਲਿਖਿਆ ਹੁੰਦਾ ਹੈ ਕਿ ਮਾਰਚ ਦੋ ਹਜ਼ਾਰ ਵੀਹ ਨੂੰ ਮੈਂ ਆਪਣੀ ਮਾਂ ਨੂੰ ਵੀ ਇਹ ਗੱਲ ਦੱਸੀ ਸੀ। ਪੁਲਿਸ ਮਾਂ ਨੂੰ ਪੁੱਛਦੀ ਹੈ ਤਾਂ ਮਾਂ ਕਹਿੰਦੀ ਹੈ ਕਿ ਮੈਨੂੰ ਉਸਨੇ ਦੱਸਿਆ ਜ਼ਰੂਰ ਸੀ, ਪਰ ਮੈਂ ਉਸ ਨੂੰ ਕਿਹਾ ਕਿ ਇਹ ਬੰਦਾ ਬੜਾ ਖਤਰਨਾਕ ਹੈ, ਇਹ ਤੈਨੂੰ ਜਾਂ ਮੈਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ, ਇਸ ਲਈ ਚੁੱਪ ਰਹਿਣ ਵਿੱਚ ਹੀ ਭਲਾਈ ਹੈ। ਪਰ ਮਾਂ ਨੇ ਦੱਸਿਆ ਕਿ ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਮੇਰੀ ਧੀ ਦੇ ਨਾਲ ਇੰਨੇ ਲੰਬੇ ਸਮੇਂ ਤੋਂ ਐਦਾਂ ਦੀ ਦਰਿੰਦਗੀ ਕਰ ਰਿਹਾ। ਹੁਣ ਪੁਲਿਸ ਗਵਾਂਢੀ ਅਤੇ ਉਸ ਦੀ ਪਤਨੀ ਉੱਤੇ ਮਾਮਲਾ ਦਰਜ ਕਰਦੀ ਹੈ ਤੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਪਤਨੀ ਦੀ ਜ਼ਮਾਨਤ ਅਰਜ਼ੀ ਲਗਾਈ ਜਾਂਦੀ ਹੈ। ਪਤਨੀ ਨੂੰ ਤਾਂ ਅਦਾਲਤ ਜ਼ਮਾਨਤ ਦੇ ਦਿੰਦੀ ਹੈ, ਪਰ ਜਦੋਂ ਇਸ ਮੁੱਖ ਆਰੋਪੀ ਦੀ, ਜਿਸ ਨੇ ਨੌਂ ਸਾਲ ਤੱਕ ਇੱਕ ਬੱਚੀ ਨਾਲ ਦਰਿੰਦਗੀ ਕੀਤੀ, ਉਸ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ, ਜਦੋਂ ਉਸ ਦੀ ਜ਼ਮਾਨਤ ਲਗਾਈ ਜਾਂਦੀ ਹੈ ਤਾਂ ਜੱਜ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਤਾਂ ਕਿਸੇ ਕੀਮਤ ਤੇ ਵੀ ਜ਼ਮਾਨਤ ਨਹੀਂ ਮਿਲ ਸਕਦੀ, ਤੂੰ ਤਾਂ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਹੀ ਨਹੀਂ, ਤੇਰੇ ਵਰਗਾ ਦਰਿੰਦਾ, ਤੇਰੇ ਵਰਗਾ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲਾ ਇਨਸਾਨ ਤਾਂ ਇਸ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਹੀ ਨਹੀਂ। ਦੱਸਿਆ ਜਾਂਦਾ ਹੈ ਕਿ ਇਸ ਕੁੜੀ ਨੂੰ ਸੈਕਸ ਐਡਿਕਟਡ ਹੋ ਗਈ ਸੀ। ਇਸ ਕੁੜੀ ਨੂੰ ਸੈਕਸ ਕਰਨ ਦੀ ਇੰਨੀ ਆਦਤ ਹੋ ਗਈ ਸੀ ਕਿ ਹੁਣ ਇਹ ਮਰਦ, ਹੁਣ ਇਹ ਗਵਾਂਢੀ ਬੁੜ੍ਹਾ ਹੋ ਗਿਆ ਸੀ, ਹੁਣ ਉਸ ਦੀ ਪੂਰਤੀ ਨਹੀਂ ਹੁੰਦੀ ਸੀ, ਇਸ ਲਈ ਉਹ ਇੱਕ ਮੁੰਡੇ ਦੇ ਨਾਲ ਭੱਜ ਜਾਂਦੀ ਹੈ। ਦੱਸਿਆ ਜਾਂਦਾ ਕਿ ਉਹ ਕੁੜੀ ਇੰਨੇ ਸਟ੍ਰੈਸ ਵਿੱਚ ਰਹਿਣ ਲੱਗ ਗਈ ਸੀ ਕਿ ਉਹ ਸਿਗਰਟਾਂ ਦਾ ਸੇਵਨ ਵੀ ਕਰਨ ਲੱਗ ਗਈ ਸੀ। ਫਿਰ ਉਸ ਕੁੜੀ ਦੀ ਪੁਲਿਸ ਭਾਲ ਵੀ ਕਰ ਲੈਂਦੀ ਹੈ ਤੇ ਉਸ ਦਾ ਮੈਡੀਕਲ ਕਰਵਾਇਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਉਸ ਦੇ ਮੈਡੀਕਲ ਵਿੱਚ ਆਉਂਦੀਆਂ ਨੇ, ਜਾਣੀ ਜੋ ਉਸ ਨੇ ਆਪਣੇ ਸਤਾਈ ਪੇਜਾਂ ਦੀ ਡਾਇਰੀ ਦੇ ਵਿੱਚ ਲਿਖਿਆ ਸੀ ਉਹ ਸਭ ਕੁਝ ਸੱਚ ਸੀ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜੇ ਕੋਈ ਬੱਚਾ ਆਪਾਂ ਨੂੰ ਆਪਣਾ ਬੱਚਾ ਕੋਈ ਗੱਲ ਦੱਸਦਾ ਹੈ ਤਾਂ ਉਸ ਨੂੰ ਲਾਈਟਲੀ ਨਾ ਲਵੋ, ਉਸ ਨੂੰ ਚੰਗੀ ਤਰ੍ਹਾਂ ਉਸ ਦੀ ਗੱਲ ਸੁਣੋ, ਉਸ ਦੀ ਗੱਲ ਤੇ ਧਿਆਨ ਦੇਵੋ, ਨਹੀਂ ਤਾਂ ਫਿਰ ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜੇ ਇਸ ਬੱਚੀ ਦੀ ਮਾਂ ਨੇ ਆਪਣੀ ਬੱਚੀ ਦੀ ਗੱਲ ਧਿਆਨ ਨਾਲ ਸੁਣੀ ਹੁੰਦੀ ਤਾਂ ਸ਼ਾਇਦ ਇਹ ਕੁਝ ਨਹੀਂ ਹੋਣਾ ਸੀ, ਜਾਂ ਇਸ ਗੱਲ ਦਾ ਬਹੁਤ ਪਹਿਲਾਂ ਪਤਾ ਲੱਗ ਜਾਣਾ ਸੀ। ਸੋ ਤੁਹਾਡੇ ਇਸ ਵੀਡੀਓ ਦੇ ਉੱਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।